ਸਰ, ਇੱਕ ਲੜਕੀ ਲਵਾਰਿਸ ਅ, ਮਿਲੀ ਸੀ ਲਾਸ਼, ਦੱਸਿਆ ਜਾ ਰਿਹਾ ਲੋਕਾਂ ਵੱਲੋਂ ਸੜਕ ਦੇ ਉੱਤੇ ਪਈ ਸੀ। ਕੀ ਸਾਰੀ ਸਟੇਟਸ ਕੀ ਹੈ ਜੀ?
ਕੋਈ ਦਿਨ ਪਹਿਲਾਂ ਨਾ ਸਾਨੂੰ ਇੰਟੀਮੇਸ਼ਨ ਆਈ ਸੀ ਕੋਈ ਲਵਾਰਸ ਡੈੱਡ ਬੋਡੀ ਪਈ ਹੈ ਕੋਈ ਲੜਕੀ ਦੀ। ਉਹਦੇ ਵਿੱਚ ਅਸੀਂ ਮੌਕੇ ਤੇ ਸਾਡੇ ਸਟਾਫ ਦੇ ਮੁਲਾਜ਼ਮ ਗਏ ਸੀਗੇ। ਉਹਨਾਂ ਨੇ ਵੇਖਿਆ, ਸਿਵਲ ਹਸਪਤਾਲ ਲਿਆਂਦਾ ਤੇ ਉਹਨੂੰ ਮ੍ਰਿਤਕ ਕਰਾਰ ਦਿੱਤਾ ਸੀ ਡਾਕਟਰ ਸਾਹਿਬ ਨੇ। ਐਮਰਜੈਂਸੀ ਦੇ ਵਿੱਚ ਲਿਆਂਦਾ ਸੀ ਉਹਨੂੰ। ਡੈੱਡ ਉਸ ਬਹੱਤਰ ਘੰਟੇ ਵਾਸਤੇ ਲਗਾਇਆ ਗਿਆ ਸੀਗਾ ਵੀ ਸ਼ਨਾਖਤ ਵਾਸਤੇ। ਉਹਦੀ ਸ਼ਨਾਖਤ ਹੋ ਗਈ ਆ ਤੇ ਉਹਦੀ ਆਪਣੀ ਹਰਜੀਤ ਕੌਰ ਜਿਹੜੇ ਭੋਲੇ ਪੁੱਤਰੀ ਸੁਖਚੈਨ ਸਿੰਘ ਆ, ਪ੍ਰੀਤ ਨਗਰ ਦੀ ਰਹਿਣ ਵਾਲੀ ਸਰ। ਉਹਦਾ ਅੱਜ ਇੱਕ ਸੌ ਚੁਰਾਨਵੇਂ ਚੁਰਾਨਵੇਂ ਬੀਐਨਐਸ ਤਹਿਤ ਕਾਰਵਾਈ ਕਰਕੇ ਅਮਲਿਆਂ ਦੇ ਤੇ ਜਿਹੜੀ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ।
ਅ, ਪਤਾ ਲੱਗਾ ਜੀ ਮੌਤ ਦਾ ਕਾਰਨ ਕੀ ਹੈ?
ਮੌਤ ਦਾ ਕਾਰਨ ਸਰ ਬੋਰਡ ਰਾਹੀਂ ਆਪਾਂ ਆਪਣੇ ਦੀ ਪੋਸਟਮਾਰਟਮ ਕਰਾ ਰਹੇ ਹਾਂ। ਜੋ ਵੀ ਗੱਲ ਸਾਹਮਣੇ ਆਊਗੀ ਫੇਰ ਹੀ ਪਤਾ ਕਰ ਲਗਾਇਆ ਜਾ।
ਅ, ਮੌਕੇ ਤੇ ਤੁਸੀਂ ਗਏ, ਕੀ ਸਥਿਤੀ ਸਟੇਟਸ ਕੀ ਲੱਗ ਰਿਹਾ ਦੇਖਣ ਨੂੰ?
ਨਹੀਂ, ਕੁਛ ਨਹੀਂ, ਬਸ ਉਹਦਾ ਇਹਦਾ ਉਹਨਾਂ ਕਿਉਂਕਿ ਬੋਰਡ ਰਾਹੀਂ ਜਿਹੜੀ ਮੈਡੀਕਲ ਰਿਪੋਰਟ ਦਾ ਆਉਣ ਤੇ ਆਪਾਂ ਦੱਸ ਸਕਦੇ ਨਾ, ਉਹ ਬੋਰਡ ਰਾਹੀਂ ਆਪਾਂ ਮੈਡੀਕਲ ਉਹਦਾ ਪੋਸਟਮਾਰਟਮ ਕਰਾ ਰਹੇ ਹਾਂ।
ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇੱਕ ਸੌ ਚੁਰਾਨਵੇਂ ਚੁਰਾਨਵੇਂ ਬੀਐਨਐਸ ਤਹਿਤ ਇਸ ਟਾਈਮ ਅਸੀਂ ਕਾਰਵਾਈ ਕਰ ਰਹੇ ਹਾਂ।